ਲੁਧਿਆਣਾ ਪਿੰਡ ਦੇਹੜਕਾ ਦੇ ਸਕੂਲ ਦਾ ਮਾਮਲਾ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਸਾੜਿਆ ਪੁਤਲਾ। ਲੁਧਿਆਣਾ ਜ਼ਿਲ੍ਹੇ ਵਿੱਚ ਪੈਂਦੇ ਦੇਹੜਕਾ ਦੇ 12ਵੀਂ ਜਮਾਤ ਤੱਕ ਸਕੂਲ ਦੀ ਅਪਗ੍ਰੇਡੇਸ਼ਨ ਬਹਾਲ ਲਈ ਸਰਕਾਰ ਵੱਲੋਂ ਕੀਤਾ ਵਾਅਦਾ ਵਫਾ ਨਹੀਂ ਹੋਇਆ। ਇਸ ਮੁੱਦੇ ਨੂੰ ਲੈ ਕੇ ਮੁੜ ਪਿੰਡ ਦੇ ਲੋਕ ਐਸਡੀਐਮ ਜਗਰਾਉਂ ਦੇ ਦਫ਼ਤਰ ਅੱਗੇ ਧਰਨੇ ਤੇ ਬੈਠ ਗਏ। ਅੱਜ ਲੋਕਾਂ, ਜਿਨ੍ਹਾਂ ਵਿੱਚ ਵਿਦਿਆਰਥਣਾਂ ਵੀ ਸ਼ਾਮਲ ਸਨ, ਵੱਲੋਂ ਸੰਘਰਸ਼ ਦੇ ਦੂਸਰੇ ਦਿਨ ਸ਼ਹਿਰ ਵਿੱਚ 6 ਕਿਲੋਮੀਟਰ ਲੰਬਾ ਅਰਥੀ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਤੇ ਕਮਲਜੀਤ ਖੰਨਾ, ਰਣਜੀਤ ਸਿੰਘ ਬੱਬੂ, ਵਿਦਿਆਰਥਣ ਹਰਮਨਦੀਪ ਕੌਰ ਨੇ ਕਿਹਾ।
ਅੱਜ ਜਗਰਾਉਂ 'ਚ ਸਥਾਨਕ ਲਾਲਾ ਲਾਜਪਤ ਰਾਏ ਪਾਰਕ 'ਚ ਇਹ ਪਹਿਲੀ ਵਾਰ ਹੈ ਕਿ ਸਾਡੇ ਇਲਾਕੇ ਦਾ ਇੱਕ ਵੱਡਾ ਪਿੰਡ ਦੇਹੜਕਾ, ਕੱਲੇ ਕੱਲੇ ਘਰ ਦੇ ਸਾਰੇ ਸਾਰੇ ਜੀ ਅੱਜ ਉੱਥੇ ਇਕੱਠੇ ਹੋਏ ਹੈ। ਉਹਨਾਂ ਨੇ ਕੈਪਟਨ ਸਰਕਾਰ ਦੀ ਅਰਥੀ ਮੋਢਿਆਂ ਤੇ ਚੱਕੀ ਹੈ। ਸਾਰੇ ਸ਼ਹਿਰ ਦੇ ਅੰਦਰ ਉਹਨਾਂ ਨੇ ਵਗਦੀ ਧੁੱਪ ਦੇ ਅੰਦਰ, ਤਪਦੀ ਧੁੱਪ ਦੇ ਅੰਦਰ ਬੱਚੇ, ਬੱਚੀਆਂ, ਬਜ਼ੁਰਗ, ਔਰਤਾਂ, ਮਰਦ, ਨੌਜਵਾਨ ਪੂਰੇ 6 ਕਿਲੋਮੀਟਰ ਲੰਬਾ ਸਫ਼ਰ ਤੈਅ ਕੀਤਾ ਉਹਨਾਂ ਨੇ ਔਰ ਕੈਪਟਨ ਸਰਕਾਰ ਦਾ ਸਿਆਪਾ ਕੀਤਾ ਇਸ ਗੱਲ ਲਈ ਕਿ ਪਿਛਲੇ 11 ਦਿਨਾਂ ਤੋਂ ਦੇਹੜਕੇ ਸਕੂਲ ਦੇ ਵਾਸੀ, ਉੱਥੋਂ ਦੇ ਸਕੂਲ ਦੇ ਬੱਚੇ ਆਪਣੇ ਹਾਈ ਸਕੂਲ ਨੂੰ ਅਪਗ੍ਰੇਡ ਕਰਾਉਣ ਲਈ, ਉਸ ਅਪਗ੍ਰੇਡੇਸ਼ਨ ਦੀ ਬਹਾਲੀ ਲਈ ਜਿਹੜੀ ਕਿ ਕਾਂਗਰਸ ਸਰਕਾਰ ਨੇ ਜ਼ਬਾਨੀ ਹੁਕਮਾਂ ਨਾਲ ਰੱਦ ਕੀਤੀ ਹੈ, ਮੰਗ ਨੂੰ ਲੈ ਕੇ ਪਹਿਲਾਂ ਵੀ 22 ਤਰੀਕ ਤੋਂ 25 ਤਰੀਕ ਤੱਕ ਧਰਨੇ ਤੇ ਬੈਠੇ ਰਹੇ ਹੈ। ਉਦੋਂ ਹਕੂਮਤ ਵੱਲੋਂ ਵਿਸ਼ਵਾਸ ਦਿਵਾਉਣ ਤੇ ਧਰਨਾ ਚੱਕ ਦਿੱਤਾ ਗਿਆ ਸੀ ਤੇ ਹੁਣ 4 ਦਿਨ ਲਗਾਤਾਰ ਉਡੀਕਣ ਤੋਂ ਬਾਅਦ ਕੱਲ ਤੋਂ ਫਿਰ ਅਣਮਿੱਥੇ ਸਮੇਂ ਦਾ ਧਰਨਾ ਸ਼ੁਰੂ ਹੈ।
ਸਕੂਲ ਅਪਗ੍ਰੇਡ ਕੀਤਾ ਜਾਵੇ। ਜੇ ਸ਼ਾਮ ਤੱਕ ਕਰਦੇ ਆ ਤਾਂ ਅਸੀਂ ਵੇਟ ਕਰਦੇ ਆ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਮੂਹਰੇ ਧਰਨਾ ਲਾ ਕੇ। ਨਹੀਂ, ਅਸਲੀ ਅਗਲਾ ਸੰਘਰਸ਼ ਇਦੋਂ ਵੀ ਸਖਤੀ ਨਾਲ ਵਿੱਢਾਂਗੇ। ਉਹਦੀ ਜੋ ਵੀ ਜ਼ਿੰਮੇਵਾਰੀ ਹੋਵੇਗੀ, ਜੋ ਹੁਣ ਦੀ ਗਵਰਨਮੈਂਟ ਆ ਉਹਦੀ ਹੋਵੇਗੀ ਜਾਂ ਜਿਹੜੇ ਇੱਥੋਂ ਦੇ ਪ੍ਰਸ਼ਾਸਕ ਆ ਉਹਨਾਂ ਦੀ ਜ਼ਿੰਮੇਵਾਰੀ ਹੋਵੇਗੀ।
ਮੇਰਾ ਨਾਮ ਹਰਮਨਦੀਪ ਕੌਰ ਆ, ਮੈਂ 11ਵੀਂ ਕਲਾਸ 'ਚ ਪੜ੍ਹਦੀ ਹਾਂ ਤੇ ਹੁਣ ਸਾਨੂੰ ਛੁੱਟੀਆਂ ਨੇ ਤੇ ਜਿੱਥੇ ਅਸੀਂ ਹੋਮਵਰਕ ਕਰਨਾ ਸੀ, ਖੇਡਣਾ ਸੀ, ਘਰੇ ਰਹਿਣਾ ਸੀ, ਕਿਤੇ ਜਾਣਾ ਸੀ, ਉੱਥੇ ਛੁੱਟੀਆਂ ਚੱਲਦੀਆਂ। ਸਕੂਲ ਪਹਿਲਾਂ ਸਾਨੂੰ ਅਪਗ੍ਰੇਡ ਨਹੀਂ ਹੋਇਆ ਸੀ, ਸਾਡਾ ਸਕੂਲ ਪਹਿਲਾਂ ਅਪਗ੍ਰੇਡ ਹੋਇਆ, ਸਾਨੂੰ ਕਹਿੰਦੇ ਰੱਦ ਹੋ ਗਿਆ। ਹੁਣ ਸਾਨੂੰ ਲੈਟਰ ਨਹੀਂ ਦੇ ਰਹੇ ਹੈਗੇ।
ਕੀ ਮੰਗ ਕਰਦੇ ਆ ਬੇਟੇ ਆਪਾਂ ਹੁਣ?
ਹਾਂਜੀ?
ਕੀ ਮੰਗ ਕਰਦੇ ਆ ਆਪਾਂ ਹੁਣ?
ਹੁਣ ਸਾਡੇ ਸਕੂਲ ਅਪਗ੍ਰੇਡ ਕਰੋ, ਸਾਨੂੰ ਲੈਟਰ ਦਿਓ, ਸਾਡੇ ਜਾ ਕੇ ਸਾਡੇ ਸਕੂਲ ਦੀ ਪੜ੍ਹਾਈ ਸ਼ੁਰੂ ਹੋ ਸਕੇ।